ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਬੜੀ ਅਹਿਮ ਵੀਡੀਓ ਹੈ, ਸ਼ੇਅਰ ਕਰਿਓ। ਅੱਜ ਗੱਲ ਕਰਾਂਗੇ AC ਦੇ ਪਾਣੀ ਦੀ, ਔਰ ਜਿੰਨਾ ਵੀ ਦੁਨੀਆ ਤੇ ਪਾਣੀ ਬਣਿਆ ਹੈ, ਇਹਦੇ ਨਾਲੋਂ ਨਿਰਮਲ ਪਾਣੀ, ਵਧੀਆ ਪਾਣੀ, ਗੁਣਾਂ ਵਾਲਾ ਪਾਣੀ ਨਹੀਂ ਹੋ ਸਕਦਾ। ਸੋ ਅੱਜ ਬੜੀ ਅਹਿਮ ਵੀਡੀਓ ਹੈ, ਜਿਹੜਾ ਆਪਾਂ AC ਦਾ ਪਾਣੀ ਜਿਹੜਾ ਨਿਕਲਦਾ ਹੈ, ਪਿਛਲੇ ਪਾਸੇ ਆਪਣੇ ਕੰਡੈਂਸਰ ਲੱਗਿਆ ਹੁੰਦਾ ਹੈ, ਉਹਦੇ ਬਾਰੇ ਜਾਣਕਾਰੀ ਦੇਣੀ ਕਿ ਬੂਟਿਆਂ ਦੇ ਲਈ ਕਿੰਨਾ ਵਧੀਆ ਹੈ। ਸੋ ਤੁਸੀਂ ਮੇਰੇ ਬੂਟੇ ਦੇਖ ਸਕਦੇ ਹੋ। ਇਹ ਆਲੂ ਬੁਖਾਰੇ ਦਾ ਆਪਾਂ ਬੂਟਾ ਲਗਾਇਆ ਹੋਇਆ ਹੈ ਤੇ ਇਹਨੂੰ ਹੋ ਗਏ ਆਪਾਂ ਨੂੰ ਤਕਰੀਬਨ 8-9 ਮਹੀਨੇ ਹੋ ਗਏ ਲਗਾਏ ਨੂੰ। ਤੇ ਇਹਦੀ ਤੁਸੀਂ ਗਰੋਥ ਦੇਖ ਲਓ, ਥੱਲੇ ਮਲਚਿੰਗ ਕੀਤੀ ਹੋਈ ਹੈ। ਤੇ ਇੱਧਰ ਆਪਣੇ ਦੂਜੇ ਪਲਾਂਟ ਵੀ ਖੜੇ, ਤੁਹਾਨੂੰ ਦਿਖਾ ਦਿੰਨੇ ਆ। ਆ ਦੇਖੋ, ਅਮਰੂਦਾਂ ਤੇ ਫਲ ਆ ਰਿਹਾ ਔਰ ਫਲ ਵੀ ਇੰਨਾ ਜ਼ਬਰਦਸਤ ਹੈ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਚਲੋ ਠੀਕ ਹੈ ਵੀ ਆਪਾਂ ਖੁਰਾਕ ਵੀ ਇਹਨਾਂ ਨੂੰ ਦਿੰਨੇ ਆ, ਪਾਉਂਦੇ ਆ, ਪਰ AC ਦੇ ਪਾਣੀ ਦਾ ਕਮਾਲ ਤੁਸੀਂ ਦੇਖ ਲਓ। ਇਹ ਸਾਰਾ AC ਦੇ ਕਮਾਲ ਹੈ ਪਾਣੀ ਦਾ, ਜਿਹੜਾ ਆਪਾਂ AC ਦਾ ਪਾਣੀ ਇਹਨੂੰ ਦੇ ਰਹੇ ਆ, ਇਹ ਸਾਰਾ ਉਹਦਾ ਹੀ ਪ੍ਰਤਾਪ ਹੈ, ਤੁਸੀਂ ਦੇਖ ਸਕਦੇ ਹੋ। ਸੋ ਵੀਰੋ, ਸਾਰਾ ਤੁਹਾਨੂੰ ਵੀਡੀਓ 'ਚ ਦਿਖਾਊਂਗਾ ਵੀ AC ਦੇ ਪਾਣੀ ਨੂੰ ਤੁਸੀਂ ਕਿਵੇਂ ਯੂਜ਼ ਕਰਨਾ ਹੈ। ਬਾਕੀ ਤੁਹਾਨੂੰ ਪਹਿਲਾਂ ਫਰੂਟ ਦਿਖਾ ਰਿਹਾ ਮੈਂ ਆਪਣੇ। ਇਹ ਬੂਟੇ ਆਪਣੀ nursery ਵਿੱਚੋਂ ਲੱਗੇ ਹੋਏ ਆ। ਆ ਦੇਖੋ, ਕਿਤੇ ਕਿਤੇ ਸੁੰਡੀ ਹੈਗੀ ਆ ਉੱਤੇ। ਸੋ ਇਹਨੂੰ ਸਪਰੇਅ ਵਗੈਰਾ ਕਰ ਦਿਆ ਕਰੋ, ਇਹ ਸੁੰਡੀ ਨਹੀਂ ਤਾਂ ਨੁਕਸਾਨ ਕਰਦੀ ਹੈ। ਸਾਰੇ ਬੂਟਿਆਂ ਤੁਹਾਨੂੰ ਦਿਖਾਊਂਗਾ ਮੈਂ ਫਲ। ਆ ਲਓ ਅਮਰੂਦ ਤੇ ਹੁਣ ਤੁਸੀਂ ਫਲ ਦੇਖੋ, ਹੈਰਾਨ ਹੋ ਜਾਓਗੇ। ਮੈਂ ਕਹਿੰਦਾ ਵੀ ਪੂਰਾ ਗੁੱਛਿਆਂ ਦੇ ਨਾਲ ਲੱਗਿਆ ਪਿਆ ਸਾਰਾ, ਤੇ ਇੰਨਾ ਜ਼ਿਆਦਾ ਫਲ ਹੈ ਵੀ ਮੈਂ ਕਹਿੰਦਾ ਵੀ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਹੈ। ਆਹ ਦੇਖ ਲਓ, ਠੀਕ ਹੈ ਜੀ, ਦੇਖ ਰਹੇ ਹੋ ਤੁਸੀਂ। ਇੱਧਰ ਅਨਾਰ ਲੱਗਿਆ ਆਪਣੇ, ਦੇਖੋ ਪੂਰਾ ਰੈੱਡ ਰੰਗ ਦਾ, ਬਿਨਾਂ ਦਾਣਿਆਂ ਤੋਂ ਹੈ। ਅੱਗੇ ਚੀਕੂ ਆ ਗਿਆ ਜੀ, ਇਹਨੂੰ ਵੀ ਫਲ ਆ ਰਿਹਾ। ਚਲੋ ਜੀ, ਹੁਣ ਗੱਲ ਕਰਦੇ ਹਾਂ ਆਪਾਂ AC ਦੇ ਬਾਰੇ ਚ ਵੀ ਇੰਨਾ ਫਲ ਕਿਵੇਂ, ਠੀਕ ਹੈ ਜੀ। AC ਦੇ ਬਾਰੇ ਗੱਲ ਕਰਦੇ ਹਾਂ, ਇਹਦਾ ਪਾਣੀ ਯੂਜ਼ ਕਿਵੇਂ ਕਰਨਾ ਹੈ ਹੁਣ ਤੁਹਾਨੂੰ ਦੱਸਦਾ ਮੈਂ। ਇਹਦਾ ਜਿਵੇਂ ਮੇਰੇ ਵੀ ਨਵਾਂ ਮਕਾਨ ਬਣਿਆ, ਪਹਿਲਾਂ ਵੇਸਟੇਜ ਪਾਈਪਾਂ ਸੀਗੀਆਂ ਜਿਹੜੀਆਂ ਮਿਸਤਰੀ ਨੇ ਵਿੱਚ ਹੀ ਪਾਤੀਆਂ ਸੀਗੀਆਂ ਕੰਧਾਂ ਦੇ, ਔਰ ਜ਼ਿਆਦਾਤਰ ਬਾਥਰੂਮ ਵਾਲੇ ਵੇਸਟੇਜ ਪਾਣੀ ਦੇ ਵਿੱਚ ਇਹ ਪਾ ਦਿੰਦੇ ਆ ਉਹਨਾਂ ਨੂੰ। ਆਹ ਦੇਖੋ, ਇੱਥੋਂ ਸੀਗੇ ਨਾ ਪਾਈਪ, ਇੱਥੋਂ ਹੁਣ ਮੈਂ ਕੀ ਕਰਿਆ, ਉੱਪਰੋਂ ਆਹ ਦੇਖੋ ਫਿਰ ਦੁਬਾਰਾ ਝਰੀ ਅੱਖ ਤੇ ਤਰੇੜ ਆਈ ਆ ਥੋੜ੍ਹੀ ਥੋੜ੍ਹੀ, ਇੱਥੋਂ ਝਰੀ ਕਰਾ ਕੇ ਤੇ ਮੈਂ ਫਿਰ ਇੱਧਰ ਪਾਈਪ ਬਾਹਰ ਕਢਾਈ, ਬਾਹਰ ਕਢਾ ਕੇ ਇੱਥੋਂ ਲਿਜਾ ਕੇ ਆਹ ਆਪਣਾ ਖੜਾ ਆਲੂ ਬੁਖਾਰਾ, ਆਹ ਇਹਦੀ ਮਲਚਿੰਗ ਕੀਤੀ ਆ ਪੱਤਿਆਂ ਦੀ। ਦੇਖੋ ਕਿੰਨਾ ਸਲਾਬਾ ਥੱਲੇ, ਹਾਲੇ AC ਆਪਣਾ ਸ਼ੁਰੂ ਨਹੀਂ ਹੋਇਆ। ਆਹ ਦੇਖੋ, ਆਹ ਪਾਈਪ ਕੱਢੀ ਆ ਤੇ ਮੁੱਢ 'ਚ ਆਲੂ ਬੁਖਾਰੇ ਦੇ। ਤੇ ਇੱਥੋਂ ਹੁਣ ਮੈਂ ਜੁਆਇੰਟ ਕਰਕੇ ਸਾਰੇ ਜਿਹੜਾ ਬੂਟਿਆਂ ਨੂੰ ਅੱਗੇ ਲੈ ਜਾਣੀ ਹੈ। ਔਰ ਇਹਨੂੰ ਜਿਹੜਾ ਪਿਛਲੀ ਵਾਰੇ ਵੀ ਜਿੰਨਾ ਕੁ ਲੱਗਿਆ ਪਾਣੀ ਇਹਦਾ ਹੀ ਲੱਗਿਆ, ਜਾਂ ਫਿਰ ਵਾਟਰ ਬੱਸ ਦਾ ਲੱਗਦਾ, ਪਰ ਜਿਹੜਾ AC ਦੇ ਪਾਣੀ ਦਾ ਕਮਾਲ ਹੈ ਨਾ ਜੀ, ਮੈਂ ਕਹਿੰਦਾ ਵੀ ਕਈ ਘਰਾਂ ਦੇ ਵਿੱਚ ਤਾਂ ਚਾਰ ਚਾਰ AC ਹੈ ਜਿੰਨੇ ਬੈੱਡਰੂਮ ਹੈ, ਤਾਂ ਉਹ ਲੋਕ ਜਿਹੜੇ ਆ ਉਹ ਵੇਸਟ ਪਾਣੀ ਕਰੀ ਜਾਂਦੇ ਆ। ਔਰ ਇਹ ਹਵਾ ਦੇ ਵਿੱਚੋਂ ਕੁਦਰਤੀ ਤੌਰ ਤੇ ਖਿੱਚਿਆ ਹੋਇਆ ਪਾਣੀ ਹੁੰਦਾ ਹੈ, ਔਰ ਇਹਨੂੰ ਵੇਸਟ ਨਾ ਗਵਾਓ। ਜਿੱਥੇ ਪਾਣੀ ਭਾਵੇਂ ਕਿਸੇ ਦਾ ਚੰਗਾ ਵੀ ਹੈ, ਜਿੰਨਾ ਵੀ ਮਰਜ਼ੀ ਚੰਗਾ ਹੈ, ਪਰ ਇਸ ਤੋਂ ਚੰਗਾ ਨਹੀਂ ਹੋ ਸਕਦਾ, ਕਿਉਂਕਿ ਇੱਕ ਕੁਦਰਤੀ ਤੌਰ ਤੇ ਹਵਾ ਦੇ ਵਿੱਚੋਂ ਖਿੱਚਿਆ ਪਾਣੀ ਹੁੰਦਾ ਹੈ। ਸੋ ਇਹ ਬਹੁਤ ਹੀ ਲਾਹੇਵੰਦ ਪਾਣੀ ਹੈ। ਤੁਸੀਂ ਕਿਤੇ ਵੀ ਸਬਜ਼ੀ ਨੂੰ ਜਾਂ ਕਿਤੇ ਤੁਸੀਂ ਵਰਤ ਕੇ ਇੱਕ ਵਾਰ ਜ਼ਰੂਰ ਦੇਖਿਓ ਜੇ, ਫਿਰ ਮੈਨੂੰ ਤੁਸੀਂ ਕਾਲ ਕਰਕੇ ਦੱਸਿਓ ਜੀ ਵੀ ਕਿੱਦਾਂ ਕਿੱਦਾਂ ਕਿੰਨਾ ਵੱਧਦਾ ਹੈ। ਸੋ ਇਸ ਕਰਕੇ AC ਦੇ ਪਾਣੀ ਨੂੰ ਵਿਅਰਥ ਨਾ ਗੁਆਓ ਤੇ AC ਦਾ ਪਾਣੀ ਤੁਸੀਂ ਯੂਜ਼ ਕਰਕੇ ਇੱਕ ਵਾਰ ਵੇਖੋਗੇ, ਤੁਹਾਨੂੰ ਪਤਾ ਲੱਗ ਜਾਊਗਾ ਵੀ AC ਦੇ ਪਾਣੀ 'ਚ ਕਿੰਨੀ ਤਾਕਤ ਹੈ। ਤੇ ਬੂਟੇ ਦੀ ਗਰੋਥ ਤੁਸੀਂ ਦੇਖ ਲਓ, ਪੂਰੀ ਘੈਂਟ ਗੱਲਬਾਤ ਬਣੀ ਹੋਈ ਹੈ। ਤੇ ਇੱਕ ਆ ਮਲਚਿੰਗ ਜ਼ਰੂਰ ਕਰਿਆ ਕਰੋ, ਜਿਹੜੀ ਮਲਚਿੰਗ ਮੈਂ ਕਰ ਰੱਖੀ ਆ ਦੇਖੋ ਪੱਤਿਆਂ ਦੀ। ਇਹ ਜੰਮੂ ਆਪਣੇ ਬਾਹਰ ਹੈਗਾ ਤੇ ਉੱਥੋਂ ਮੈਂ ਆ ਪੱਤੇ ਚੁੱਕ ਕੇ ਇਹਦੇ ਉੱਪਰ ਸੁੱਟੇ ਆ। ਆ ਦੇਖੋ ਥੱਲੇ ਸਲਾਬ ਕਿੰਨੀ ਪਈ ਹੈ, ਬਹੁਤ ਜ਼ਿਆਦਾ ਸਲਾਬ ਆ ਥੱਲੇ। ਸੋ ਇਹਦੇ ਨਾਲ ਉੱਪਰੋਂ ਡਾਇਰੈਕਟ ਧੁੱਪ ਨਹੀਂ ਪੈਂਦੀ, ਨਾ ਹਵਾ ਪੈਂਦੀ, ਲੂ ਵੀ ਨਹੀਂ ਲੱਗਦੀ ਇਹਨਾਂ ਨੂੰ। ਸੋ ਇਹ ਮੈਂ ਸੋਚਿਆ ਵੀ ਅੱਜ ਸ਼ੇਅਰ ਕਰਦੇ ਹਾਂ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ, ਤੁਹਾਡੇ ਨਾਲ ਅੱਜ ਸ਼ੇਅਰ ਤਾਂ ਕੀਤੀ ਆ ਮੈਂ। ਹੁਣ ਵੇਖੋ, ਇਹ ਕਹਿੰਦੇ ਵੀ ਜਿਹੜਾ ਕਿੰਨੂ ਆ ਉਹ ਉਹਦੇ ਪਾਣੀ ਬਿਨਾਂ ਨਹੀਂ ਹੁੰਦਾ। ਆ ਮੈਂ ਤੁਹਾਨੂੰ ਦਿਖਾਉਣਾ, ਆਹ ਡੇਜੀ ਲੱਗਿਆ ਹੈ, ਫਰੂਟ ਤੁਸੀਂ ਦੇਖ ਲਓ ਇਹਨੂੰ, ਆ ਲਓ ਕਿੰਨਾ ਫਰੂਟ ਆ ਰਿਹਾ। ਤੇ ਜੇ ਮੈਂ ਇਹਨੂੰ ਘਰ ਦਾ ਪਾਣੀ ਉਹ ਪਾਉਂਦਾ ਆਮ, ਤੇ ਇਹ ਬੂਟਾ ਹੀ ਨਹੀਂ ਹੋਣਾ ਸੀ, ਫਰੂਟ ਤਾਂ ਬੜੀ ਦੂਰ ਦੀ ਗੱਲ ਸੀ। ਸੋ ਆਹ ਦੇਖੋ, ਕਾਫੀ ਇਹਨੂੰ ਜਗ੍ਹਾ ਜਗ੍ਹਾ ਤੇ ਫਰੂਟ ਆ ਰਿਹਾ। ਸੋ ਇਹ ਇਹਦਾ ਹੀ ਕਮਾਲ ਹੈ। ਸੋ AC ਤਕਰੀਬਨ ਸਾਰੇ ਘਰਾਂ ਦੇ ਵਿੱਚ ਲੱਗੇ, ਇਹਨੂੰ ਪਾਣੀ ਵੇਸਟ ਨਾ ਕਰੋ, ਇਹਨੂੰ ਇੱਧਰ ਯੂਜ਼ ਦੇ ਵਿੱਚ ਲਿਆਓ ਤੁਸੀਂ। ਮੈਂ ਕਹਿੰਦਾ ਵੀ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਤੁਹਾਡੇ ਪੌਦੇ, ਤੁਹਾਡੀ ਸਬਜ਼ੀ। ਮੈਂ ਕਹਿੰਦਾ ਜੀ ਤੁਸੀਂ ਕਹੋਗੇ ਵੀ ਕਮਾਲ ਹੈ, ਸਿਰਾ ਲਾਤਾ। ਠੀਕ ਹੈ ਜੀ, ਫਿਰ ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਤੁਹਾਨੂੰ ਜਾਣਕਾਰੀਆਂ ਲੈ ਕੇ ਮੈਂ ਜਿਹੜੀਆਂ ਪੂਰੀਆਂ ਅਪਣਾਈਆਂ ਹੋਈਆਂ ਜਾਣਕਾਰੀ ਦਿੰਦਾ ਰਹਿੰਦਾ। ਸੋ ਆਹ ਦੇਖੋ ਵਿੱਚ ਕਿੰਨਾ ਫਰੂਟ ਆ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰਿਓ। ਧੰਨਵਾਦ।